ਜੀ ਸਰ ਕੀ ਮਾਮਲਾ ਹੈ ਸਰ ਕੱਲ ਮਿਤੀ 11 5 2025 ਨੂੰ ਥਾਣਾ ਤਲਵੰਡੀ ਸਾਬੋ ਵਿਖੇ ਸੁਖਵਿੰਦਰ ਕੌਰ ਵਾਈਫ ਆਫ ਦਵਿੰਦਰ ਸਿੰਘ ਵਾਸੀ ਤਲਵੰਡੀ ਸਾਬੋ ਦੇ ਮਿਆਨਾ ਤੇ ਇੱਕ ਐਫ ਆਈ ਆਰ ਅੰਡਰ ਸੈਕਸ਼ਨ 109 115 2 35 34 ਅ ਮਿਤਾ ਰੱਬ ਦੇ ਤਰੀਕ ਨੂੰ ਪੂਰਾ ਕਰਦੀ ਹੈ ਮੀਐਨਐਸ ਇਹ ਥਾਣਾ ਤਲਵੰਡੀ ਦਾ ਰਜਿਸਟਰ ਹੋਇਆ ਸੀਗਾ ਤੇ ਇਹ ਮੁਕਤਮਾ ਅਮਨਿੰਦਰ ਸਿੰਘ ਪੁੱਤਰ ਦਵਿੰਦਰ ਸਿੰਘ ਵਾਸੀ ਗੁਰੂ ਸਰਜਗਾ ਤਰਲੋਕ ਸਿੰਘ ਪੁੱਤਰ ਚੰਦ ਸਿੰਘ ਤੇ ਹੈਮਲੀ ਸਿੰਘ ਪੁੱਤਰ ਜਗਿੰਦਰ ਸਿੰਘ ਵਾਸੀਆਂ ਭਾਗੀਵੰਦਰ ਦੇ ਖਲਾਮਤਰ ਰਜਿਸਟਰ ਹੋਇਆ ਸੀਗਾ ਤੇ ਇਹਦੇ ਸਬੰਧਤ ਦੇ ਵਿੱਚ ਜਿਹੜਾ ਅੱਜ ਜਿਹੜਾ ਇਹਦੀ ਮੌਤ ਹੋ ਗਈ ਹੈ ਦਵਿੰਦਰ ਸਿੰਘ ਦੀ ਜਿਹਦੇ ਤੇ ਇਹ ਆਪਣਾ ਮੁਖ ਅਫਸਰ थाना ਤਲਵੰਡੀ ਸਾਬੋ ਨੇ 103 ਬੀਐਨਐਸ ਦਾ ਵਾਧਾ ਕਰਕੇ ਅਗੇਲਰੀ ਕਾਰਵਾਈ ਜਿਹੜੀ ਹੈਗੀ ਹੈ ਜੀ ਸ਼ੁਰੂ ਕਰ ਦਿੱਤੀ ਤੇ ਕੀ ਕਾਰਨ ਹੈ ਕਿਉਂ ਮਤਲਬ ਕੀਤਾ ਗਿਆ ਇੱਥੇ ਘਟਨਾ ਵਾਪਰੀ ਜੀ ਇਦੇ ਸਬੰਧ ਚ ਦੱਸਿਆ ਜਾਂਦਾ ਵੀ ਇਹਨਾਂ ਦਾ ਪਿਓ ਪੁੱਤ ਦਾ ਹਸਤੇ ਵਿੱਚ ਕੋਈ ਜ਼ਮੀਨ ਨੂੰ ਲੈ ਕੇ ਜਿਹੜਾ ਝਗੜਾ ਸੀਗਾ ਤੇ ਜਿਹਦੇ ਸਬੰਧ ਦੇ ਵਿੱਚ ਇਹਨੇ ਜਿਹੜਾ ਲੜਕੇ ਨੇ ਇਹਦੇ ਨੇ ਅਮਰਿੰਦਰ ਸਿੰਘ ਨੇ ਦਵਿੰਦਰ ਸਿੰਘ ਦੇ ਸਿਰ ਸਿਰ ਦੇ ਵਿੱਚ ਕਈ ਮਾਰ ਕੇ ਇਹਦਾ ਜਿਹੜਾ ਹੈਗਾ ਕਤਲ ਕਰ ਦਿੱਤਾ। ਕੋਈ ਇਹਦਾ ਰੈਸਟ ਹੋਈ ਇਹਦੇ ਵਿੱਚ ਨਹੀਂ ਇਹਦੇ ਚ ਅਸੀਂ ਅੱਜ ਰੈਡਾ ਕਰਦੇ ਆ ਤੇ ਛੇਤੀ ਇਹਨਾਂ ਨੂੰ ਬੁਸ਼ੀਏ ਨੂੰ ਗ੍ਰਿਫਤਾਰ ਕਰਦੇ ਆ।